ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਬਹੁਤ ਵਧੀਆ ਵਾਂ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਲੰਗਰ ਵਾਲੀ ਆਲੂ ਨਿਊਟਰੀ ਦੀ ਸਬਜ਼ੀ। ਇਹ ਜਿਹੜੀ ਸਬਜ਼ੀ ਅਸੀਂ ਘਰ ਹੀ ਤਿਆਰ ਕਰਾਂਗੇ ਤੇ ਜਿਸ ਜਗ੍ਹਾ ਤੇ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਵਾ, ਉੱਥੇ ਜਾ ਕੇ ਅਸੀਂ ਭੋਗ ਲਵਾਵਾਂਗੇ ਤੇ ਪ੍ਰਸ਼ਾਦੇ ਵੀ ਅਸੀਂ ਉੱਥੇ ਹੀ ਤਿਆਰ ਕਰਾਂਗੇ। ਤੇ ਆਓ ਹੁਣ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਲੰਗਰ ਵਾਲੀ ਸਬਜ਼ੀ। ਇੱਥੇ ਅਸੀਂ ਇੱਕ ਕਿਲੋ ਨਿਊਟਰੀ ਦਾ ਯੂਜ਼ ਕਰਨ ਲੱਗੇ ਹਾਂ। ਜਿਹੜੀ ਨਿਊਟਰੀ ਅਸੀਂ ਮੀਡੀਅਮ ਸਾਈਜ਼ 'ਚ ਲਈ ਆ, ਤੁਸੀਂ ਕਿਸੇ ਵੀ ਸਾਈਜ਼ ਦੀ ਨਿਊਟਰੀ ਲੈ ਸਕਦੇ ਹੋ। ਤੇ ਇੱਧਰ ਸਾਡੀ ਇੱਕ ਕਿਲੋ ਨਿਊਟਰੀ ਆ ਤੇ ਜਿੰਨੀ ਕੁ ਡਿਪ ਹੋਏਗੀ ਓਨਾ ਕੁ ਪਾਣੀ ਅਸੀਂ ਯੂਜ਼ ਕਰਾਂਗੇ। ਤੇ ਨਾਲ ਦੇ ਨਾਲ ਅਸੀਂ ਇਹਦੇ ਵਿੱਚ ਨਮਕ ਐਡ ਕੀਤਾ ਵਾ ਤਾਂ ਕਿ ਇਹਦੀ ਜਿਹੜੀ ਸਮੈਲ ਆ ਨਿਊਟਰੀ ਦੀ ਸਾਰੀ ਨਿਕਲ ਜੇ ਕੱਚੀ ਜੀ। ਤੇ ਨਿਊਟਰੀ ਨੂੰ ਅਸੀਂ ਬੋਇਲ ਆਉਣ ਤੱਕ ਕਰਾਂਗੇ, ਪਕਾਵਾਂਗੇ ਤੇ ਜਿਹੜਾ ਨਿਊਟਰੀ ਦਾ ਸਾਈਜ਼ ਉਹ ਵੀ ਬੋਇਲ ਹੋਣ ਤੋਂ ਬਾਅਦ ਡਬਲ ਹੋ ਜਾਏਗਾ। ਆ ਦੇਖੋ, ਇੱਧਰ ਜਿਹੜਾ ਨਿਊਟਰੀ ਨੂੰ ਬੋਇਲ ਆ ਗਿਆ ਹੋਇਆ ਵਾ ਤੇ ਸਾਈਜ਼ 'ਚ ਵੀ ਡਬਲ ਆ। ਤੇ ਇੱਧਰ ਹੁਣ ਅਸੀਂ ਸਾਰਾ ਪਾਣੀ ਇਹਦਾ ਨਿਊਟਰੀ ਦਾ ਡਰੇਨ ਕਰ ਦਿੰਨੇ ਆ ਜਿਹਦੇ ਵਿੱਚ ਅਸੀਂ ਬੋਇਲ ਕੀਤਾ ਵਾ। ਤੇ ਨਿਊਟਰੀ ਨੂੰ ਪਾਣੀ ਚੋਂ ਕੱਢਣ ਤੋਂ ਬਾਅਦ ਅਸੀਂ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਾਂਗੇ ਤਾਂ ਕਿ ਇਹਦੀ ਜਿਹੜੀ ਕੱਚੀ ਸਮੈਲ ਆ ਸਾਰੀ ਨਿਕਲ ਜੇਗੀ। ਤੇ ਹੁਣ ਅਸੀਂ ਨਿਊਟਰੀ ਨੂੰ ਇੱਕ ਸਾਈਡ ਤੇ ਰੱਖ ਦੇਵਾਂਗੇ ਤਾਂ ਕਿ ਇਹਦਾ ਪਾਣੀ ਹੌਲੀ ਹੌਲੀ ਨਿਕਲਦਾ ਰਹੇ। ਤੇ ਇੱਧਰ ਅਸੀਂ ਕਰਦੇ ਹਾਂ ਤੜਕੇ ਦੀ ਤਿਆਰੀ। ਇੱਧਰ ਅਸੀਂ ਵੱਡਾ ਬਰਤਨ ਲੈ ਲਿਆ ਵਾ ਤੇ ਇਹਦੇ ਵਿੱਚ ਅਸੀਂ ਪਾਉਂਦੇ ਹਾਂ ਤੜਕੇ ਲਈ ਆਇਲ। ਇੱਧਰ ਜਿਹੜਾ ਸਾਡਾ ਤੜਕੇ ਵਾਲਾ ਆਇਲ ਆ ਬਿਲਕੁਲ ਤਿਆਰ ਆ ਤੜਕੇ ਲਈ। ਇਹਦੇ ਵਿੱਚ ਅਸੀਂ ਦੋ ਚਮਚ ਵੱਡੇ ਜੀਰੇ ਦੇ, ਦੋ ਚਮਚ ਅਸੀਂ ਲਏ ਆ ਮੇਥਰੇ, ਦੋ ਚਮਚ ਸਾਬਤ ਧਨੀਆ, ਇੱਕ ਚਮਚ ਅਸੀਂ ਲਿਆ ਵਾ ਸਾਬਤ ਕਾਲੀ ਮਿਰਚ, ਤਿੰਨ ਚਾਰ ਤੇਜ ਪੱਤੇ ਲਏ ਆ, ਦੋ ਮੋਟੀ ਇਲਾਚੀ ਤੇ ਦੋ ਹੀ ਟੁਕੜੇ ਅਸੀਂ ਦਾਲਚੀਨੀ ਦੇ ਲਏ ਆ। ਇਹਨਾਂ ਨੂੰ ਅਸੀਂ ਸਭ ਤੋਂ ਪਹਿਲਾਂ ਕਰਾਂਗੇ ਤੇਲ ਦੇ ਵਿੱਚ ਫਰਾਈ ਤੇ ਨਾਲ ਦੇ ਨਾਲ ਹੀ ਅਸੀਂ ਐਡ ਕਰ ਦੇਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਦੀ ਕੁਆਂਟਿਟੀ ਹੈਗੀ ਆ ਸਾਡੀ ਦੋ ਕਿਲੋ। ਜਿਹੜੇ ਪਿਆਜ਼ ਅਸੀਂ ਸਲਾਈਸ ਦੇ ਵਿੱਚ ਕੱਟੇ ਹੋਏ ਆ। ਤੇ ਹੁਣ ਅਸੀਂ ਪਿਆਜ਼ ਨੂੰ ਕਲਰ ਚੇਂਜ ਹੋਣ ਤੱਕ ਪਕਾਵਾਂਗੇ ਚੰਗੀ ਤਰ੍ਹਾਂ। ਇੱਧਰ ਜਿਹੜਾ ਪਿਆਜ਼ ਦਾ ਕਲਰ ਚੇਂਜ ਹੋ ਗਿਆ ਹੋਇਆ ਵਾ, ਆ ਦੇਖੋ ਗੋਲਡਨ ਬਰਾਊਨ ਜਿਹੇ ਹੋ ਗਏ ਆ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਆ ਟਮਾਟਰ ਤੇ ਹਰੀ ਮਿਰਚ। ਇੱਧਰ ਜਿਹੜੇ ਸਾਡੇ ਟਮਾਟਰ ਆ ਇਹ ਡੇਢ ਕਿਲੋ ਆ ਤੇ ਜਿਹੜੀ ਹਰੀ ਮਿਰਚ ਆ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਪਾ ਸਕਦੇ ਹੋ। ਇਹਨੂੰ ਵੀ ਅਸੀਂ ਪੰਜ ਦਸ ਮਿੰਟ ਲਈ ਇੱਦਾਂ ਹੀ ਪਕਾਵਾਂਗੇ।
ਆ ਦੇਖੋ ਜੀ, ਢੱਕਣ ਚੁੱਕਣ ਤੋਂ ਬਾਅਦ ਇਹਦਾ ਕਲਰ ਕਿੰਨਾ ਚੇਂਜ ਹੋ ਗਿਆ ਆ ਵਾ, ਯਾਨੀ ਸਾਡੇ ਟਮਾਟਰ ਵੀ ਬਿਲਕੁਲ ਸੋਫਟ ਹੋ ਗਏ ਆ, ਪੱਕ ਗਏ ਹੋਏ ਆ। ਤੇ ਤੜਕਾ ਸਾਡਾ ਭੁੱਜਦਾ ਪਿਆ ਵਾ। ਫਲੇਮ ਅਸੀਂ ਮੀਡੀਅਮ ਜਿਹੀ ਰੱਖੀ ਆ ਥੱਲੇ। ਤੇ ਹੁਣ ਅਸੀਂ ਇਹਦੇ ਵਿੱਚ ਕਰਨ ਲੱਗੇ ਹਾਂ ਲਸਣ ਅਦਰਕ ਦਾ ਪੇਸਟ। ਇਹ ਰੈਡੀਮੇਡ ਪੇਸਟ ਆ, ਅਸੀਂ ਉਹੀ ਐਡ ਕੀਤੀ ਆ। ਜਿਹੜਾ ਪਾਊਚ ਮਿਲਦਾ, ਉਹਦੇ ਵਿੱਚੋਂ ਅੱਧਾ ਪਾਊਚ ਅਸੀਂ ਐਡ ਕਰ ਲਿਆ ਵਾ ਤੇ ਇਹਨੂੰ ਵਿੱਚ ਚੰਗੀ ਤਰ੍ਹਾਂ ਪਕਾਵਾਂਗੇ। ਤੇ ਇੱਥੇ ਅਸੀਂ ਜਿਹੜੇ ਮਸਾਲੇ ਵਿੱਚ ਐਡ ਕਰਨ ਲੱਗੇ ਉਹ ਤੁਹਾਨੂੰ ਮੈਂ ਦਿਖਾਨੀ ਆ। ਦੋ ਚਮਚ ਅਸੀਂ ਲਿਆ ਵਾ ਗਰਮ ਮਸਾਲਾ, ਦੋ ਚਮਚ ਹੀ ਦੇਗੀ ਮਿਰਚ, ਦੋ ਚਮਚ ਹੀ ਵੱਡੇ ਹਲਦੀ ਦੇ, ਇੱਕ ਚਮਚ ਲਾਲ ਮਿਰਚ ਦਾ ਪਾਊਡਰ, ਇੱਕ ਚਮਚ ਅਸੀਂ ਯੂਜ਼ ਕੀਤਾ ਸੁੱਕਾ ਧਨੀਏ ਦਾ ਪਾਊਡਰ ਤੇ ਇੱਕ ਚਮਚ ਅਸੀਂ ਕੀਤਾ ਅਮਚੂਰ ਪਾਊਡਰ। ਮਸਾਲਿਆਂ ਨੂੰ ਇਹਦੇ ਵਿੱਚ ਐਡ ਕਰ ਦਿੰਨੇ ਆ ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਪਕਾਵਾਂਗੇ। ਇੱਧਰ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਆ ਥੋੜ੍ਹਾ ਜਿਹਾ ਨਮਕ। ਨਮਕ ਅਸੀਂ ਪੰਜ ਜਾਂ ਛੇ ਚਮਚ ਅਸੀਂ ਐਡ ਕਰਾਂਗੇ, ਕਿਉਂਕਿ ਇਹ ਜਦੋਂ ਅਸੀਂ ਨਿਊਟਰੀ ਬੋਇਲ ਕੀਤੀ ਸੀ ਉਦੋਂ ਵੀ ਨਮਕ ਐਡ ਕੀਤਾ ਵਾ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਜਿਹੜੇ ਅਸੀਂ ਤੜਕੇ ਦੇ ਵਿੱਚ ਮਸਾਲੇ ਐਡ ਕੀਤੇ ਆ, ਇਹ ਬਿਲਕੁਲ ਵੀ ਜਲਣ ਨਾ। ਤੇ ਪਾਣੀ ਥੋੜ੍ਹਾ ਜਿਹਾ ਐਡ ਕਰਾਂਗੇ ਸਿਰਫ ਤੜਕੇ ਲਈ, ਤੇ ਗ੍ਰੇਵੀ ਲਈ ਹਜੇ ਪਾਣੀ ਅਸੀਂ ਐਡ ਨਹੀਂ ਕਰਾਂਗੇ। ਇਸ ਤੋਂ ਬਾਅਦ ਅਸੀਂ ਮਸਾਲਿਆਂ ਨੂੰ ਵੀ ਇਸ ਤੜਕੇ ਵਿੱਚ ਚੰਗੀ ਤਰ੍ਹਾਂ ਪਕਾ ਲਾਂਗੇ ਤੇ ਪੰਜ ਮਿੰਟ ਲਈ ਕਵਰ ਕਰ ਦਿੰਨੇ ਆ। ਆ ਦੇਖੋ ਜੀ, ਪੰਜ ਮਿੰਟ ਤੋਂ ਬਾਅਦ ਜਿਹੜਾ ਆਇਲ ਸਾਡਾ ਸੈਪਰੇਟ ਹੋ ਗਿਆ ਆ ਵਾ ਕਿ ਸਾਡਾ ਤੜਕਾ ਬਿਲਕੁਲ ਭੁੱਜ ਕੇ ਤਿਆਰ ਆ। ਇਹਦੇ ਵਿੱਚ ਐਡ ਕਰਨ ਲੱਗੇ ਅਸੀਂ ਹੁਣ ਕਸੂਰੀ ਮੇਥੀ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਇਸ ਤੋਂ ਬਾਅਦ ਅਸੀਂ ਐਡ ਕੀਤੇ ਆ ਆਲੂ। ਆਲੂ ਸਾਡੇ ਤਿੰਨ ਕਿਲੋ ਆ, ਮੀਡੀਅਮ ਸਾਈਜ਼ 'ਚ ਅਸੀਂ ਆਲੂਆਂ ਦੀ ਕਟਿੰਗ ਕੀਤੀ ਆ ਤੇ ਇਹਨੂੰ ਵੀ ਅਸੀਂ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਸਭ ਤੋਂ ਪਹਿਲਾਂ ਅਸੀਂ ਆਲੂਆਂ ਨੂੰ ਮਸਾਲੇ ਵਿੱਚ ਪਕਾਵਾਂਗੇ, ਨਿਊਟਰੀ ਨੂੰ ਅਸੀਂ ਬਾਅਦ ਵਿੱਚ ਐਡ ਕਰਾਂਗੇ, ਤਾਂ ਕਿ ਆਲੂਆਂ ਵਿੱਚ ਜਿਹੜਾ ਸਾਡਾ ਇਹਦਾ ਮਸਾਲੇ ਦਾ ਫਲੇਵਰ ਆ ਸਾਰਾ ਵਧੀਆ ਆ ਜੇ। ਆ ਦੇਖੋ ਜੀ, ਆਲੂ ਵਿੱਚ ਫਰਾਈ ਹੋ ਗਏ ਹੋਏ ਆ, ਮਸਾਲੇ ਦੇ ਵਿੱਚ ਕੋਟ ਹੋ ਗਏ ਆ ਚੰਗੀ ਤਰ੍ਹਾਂ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਨਿਊਟਰੀ, ਜਿਹੜੀ ਅਸੀਂ ਸਾਈਡ ਤੇ ਰੱਖੀ ਸੀ ਪਾਣੀ ਡਰੇਨ ਹੋਣ ਲਈ। ਨਿਊਟਰੀ ਅਸੀਂ ਸਾਰੀ ਦੀ ਸਾਰੀ ਐਡ ਕਰ ਦਿੱਤੀ ਆ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਮਿਕਸ ਕਰਨ ਤੋਂ ਬਾਅਦ ਅਸੀਂ ਇਹਨੂੰ ਦਸ ਮਿੰਟ ਲਈ ਪਕਾਵਾਂਗੇ। ਜਿਹੜੀ ਫਲੇਮ ਆ ਥੋੜ੍ਹੀ ਮੀਡੀਅਮ ਹੀ ਰੱਖਾਂਗੇ ਤਾਂ ਕਿ ਜਿਹੜੀ ਮਸਾਲੇ ਦੀ ਕੋਟਿੰਗ ਆ ਦੋਨਾਂ ਚੀਜ਼ਾਂ ਉੱਪਰ ਚੰਗੀ ਤਰ੍ਹਾਂ ਹੋ ਜੇ। ਦਸ ਮਿੰਟ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੀ ਐਡ ਕਰਾਂਗੇ, ਜਿਹੜੀ ਅਸੀਂ ਸਬਜ਼ੀ ਦੀ ਗ੍ਰੇਵੀ ਤਿਆਰ ਕਰਨੀ ਆ। ਅਸੀਂ ਰਸ ਮਿੱਸੀ ਦੀ ਸਬਜ਼ੀ ਤਿਆਰ ਕਰਾਂਗੇ। ਪਾਣੀ ਅਸੀਂ ਉਨਾ ਹੀ ਐਡ ਕਰਾਂਗੇ ਜਿੰਨਾ ਕਿ ਬੋਇਲ ਹੋਣ ਤੋਂ ਬਾਅਦ ਸਾਨੂੰ ਲੋੜ ਆ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਿੰਨੇ ਆ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ ਤਾਂ ਕਿ ਜਿਹੜੀ ਸਬਜ਼ੀ ਸਾਡੀ ਇੰਨੀ ਕੁ ਰਹਿ ਜਾਏ। ਆਹ ਦੇਖੋ ਜੀ, ਸਬਜ਼ੀ ਸਾਡੀ ਬੋਇਲ ਹੋਣ 'ਤੇ ਆ ਗਈ ਆ। ਸਾਡੀ ਸਬਜ਼ੀ ਦੀ ਪੱਕਣ ਦੀ ਨਿਸ਼ਾਨੀ ਇਹੀ ਹੈ, ਜਿਹੜਾ ਆਇਲ ਆ ਉਹ ਸਾਡਾ ਹਮੇਸ਼ਾ ਹੀ ਜਿਹੜਾ ਗ੍ਰੇਵੀ ਦੇ ਉੱਪਰ ਆ ਜਾਂਦਾ ਵਾ, ਆਇਲ ਜਿਹੜਾ ਅਲੱਗ ਹੋ ਜਾਂਦਾ ਸਬਜ਼ੀ ਨਾਲੋਂ। ਸਬਜ਼ੀ ਸਾਡੀ ਬਣ ਕੇ ਤਿਆਰ ਆ। ਅਤੇ ਹੁਣ ਅਸੀਂ ਇਹਦੇ ਵਿੱਚ ਐਡ ਕੀਤਾ ਵਾ ਧਨੀਆ। ਧਨੀਆ ਦਾ ਜੂਸ ਅਸੀਂ ਅੱਧਾ ਕਿਲੋ ਕੀਤਾ ਸੀ ਧਨੀਏ ਦਾ ਜੂਸ, ਅਤੇ ਇਹਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿੰਦੇ ਹਾਂ। ਇਹਦੇ ਨਾਲ ਫਲੇਵਰ ਜਿਹੜਾ ਸਬਜ਼ੀ ਦਾ ਬਹੁਤ ਵਧੀਆ ਆਊਗਾ। ਅਤੇ ਪੰਜ ਜਾਂ ਦਸ ਮਿੰਟ ਵਿੱਚ ਸਾਡੀ ਸਬਜ਼ੀ ਬਿਲਕੁਲ ਤਿਆਰ ਆ। ਅਤੇ ਜੇ ਤੁਹਾਨੂੰ ਮੇਰੀ ਇਹ ਰੈਸਪੀ ਲੰਗਰ ਵਾਲੀ ਸਬਜ਼ੀ ਦੀ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਅਤੇ ਜਿਹੜੀ ਇਹ ਲੰਗਰ ਵਾਲੀ ਸਬਜ਼ੀ ਆ, ਇਹਦੀ ਵੀਡੀਓ ਨੂੰ ਫੁੱਲ ਵਾਚ ਕਰਿਓ। ਅਤੇ ਆਓ ਤੁਹਾਨੂੰ ਲੈ ਕੇ ਜਾਂਦੇ ਹਾਂ ਜਿੱਥੇ ਆਪਾਂ ਲੰਗਰ ਦੀ ਤਿਆਰੀ ਕੀਤੀ ਜਾ ਕੇ, ਉੱਥੇ ਹੋਰ ਵੀ ਸਬਜ਼ੀਆਂ ਦੀ ਤਿਆਰੀ ਹੁੰਦੀ ਪਈ ਆ। ਅਤੇ ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜਿੱਥੇ ਬਾਬਾ ਜੀ ਦਾ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਵਾ।
ਬਾਗ ਜੋ ਲਾਇ ਰਹੈ ਬੈਲ ਧਿਆਨਾ। ਜਮ ਪਕੜਿਆ ਤਬ ਹੀ ਪਹਿਚਾਨਾ। ਬਿਗੁਣ ਬਿਰਸੇ ਮੁਕਤ ਨਰ ਹੋਈ, ਗੁਰ ਪ੍ਰਸਾਦਿ ਮਿਲੈ ਹਰ ਸੋਈ, ਗੁਰ ਦਾਤਾ ਜੋ ਚਾਰੀ ਹੋਈ।